ਹਾਂਜੀ, ਫੇਸਬੁੱਕ ਫੈਮਿਲੀ, ਚਾਹ ਪੀ ਲਓ ਜੀ ਸਾਰੇ ਜਣੇ। ਤੇ ਗੁਰੂ ਘਰੇ ਹੋਈ ਜਾਂਦਾ ਸਤਿਨਾਮ ਵਾਹਿਗੁਰੂ ਜੀ ਦਾ ਜਾਪ। ਅੱਜ ਹੈਗੀ ਆ ਸੰਗਰਾਂਦ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਤੁਹਾਨੂੰ, ਹਨਾ। ਤੇ ਆਪਾਂ 5:30 ਵਜੇ ਜਾਏ ਸੀ ਗੁਰੂ ਘਰੋਂ। ਸੁਬਾਹ ਉੱਠੀ ਸੀ ਮੈਂ 5 ਵਜੇ। 5 ਵਜੇ ਉੱਠ ਕੇ ਪਹਿਲਾਂ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕੀਤਾ, ਸਤਿਗੁਰੂ ਜੀ ਦਾ ਸ਼ੁਕਰਾਨਾ ਕੀਤਾ ਤੇ ਉਸ ਤੋਂ ਬਾਅਦ ਇਸ਼ਨਾਨ ਕੀਤਾ, ਪਾਣੀ ਪੀਤਾ। ਪਾਣੀ ਪੀ ਕੇ ਫਿਰ ਆਪਾਂ ਗੇਟ ਖੋਲ੍ਹਿਆ, 5:30 ਵਜੇ ਗੁਰੂ ਘਰੇ ਚਲੇ ਗਏ। ਗੁਰੂ ਘਰੇ ਹਾਜ਼ਰੀ ਭਰ ਕੇ ਵਾਹਿਗੁਰੂ ਜੀ ਦੇ ਚਰਨਾਂ 'ਚ ਸਭ ਦੇ ਭਲੇ ਦੀ ਅਰਦਾਸ ਕਰਕੇ ਤੇ ਵਾਹਿਗੁਰੂ ਜੀ ਕੀ ਫਤਿਹ ਤੇ ਅਰਦਾਸ ਬੇਨਤੀ ਕਰਕੇ ਸਭ ਦੇ ਭਲੇ ਦੀ ਵਾਹਿਗੁਰੂ ਜੀ ਦੇ ਚਰਨਾਂ 'ਚ। ਵਾਹਿਗੁਰੂ, ਜੋ ਵੀ ਕੀੜਾ ਮਕੌੜਾ, ਪਸ਼ੂ ਪੰਛੀ, ਇਨਸਾਨ, ਜੋ ਵੀ ਆਪ ਜੀ ਨੇ ਸ੍ਰਿਸ਼ਟੀ ਸਾਜੀ ਆ, ਸਭ ਤੇ ਮਿਹਰਾਂ ਕਰਿਓ, ਸਭ ਦਾ ਭਲਾ ਕਰਿਓ, ਕਿਸੇ ਤੇ ਵੀ ਮਾੜਾ ਵਕਤ ਨਾ ਆਵੇ। ਵਾਹਿਗੁਰੂ, ਸਾਰਾ ਦਿਨ ਨਾ ਤਾਂ ਮੈਂ ਇਹਨਾਂ ਹੱਥਾਂ ਨਾਲ ਕਿਸੇ ਦਾ ਮਾੜਾ ਕਰਾਂ, ਨਾ ਮੈਂ ਇਸ ਦਿਲ ਤੋਂ ਸੋਚਾਂ, ਨਾ ਮੈਂ ਇਹਨਾਂ ਅੱਖਾਂ ਨਾਲ ਕਿਸੇ ਦਾ ਮਾੜਾ ਹੁੰਦਾ ਵੇਖਾਂ। ਤੇ ਪਰਮਾਤਮਾ, ਨਾ ਕਾਰਾਂ, ਨਾ ਕੋਠੀਆਂ, ਨਾ ਮਹਿਲ ਬੰਗਲੇ, ਕੁਛ ਨਹੀਂ ਚਾਹੀਦਾ, ਸਿਰਫ ਆਪ ਜੀ ਦੇ ਨਾਮ ਦੀ ਦਾਤ ਚਾਹੀਦੀ ਆ। ਕਾਰਾਂ, ਕੋਠੀਆਂ, ਮਹਿਲ ਬੰਗਲੇ, ਜ਼ਮੀਨਾਂ ਜਾਇਦਾਦਾਂ, ਇਹ ਤਾਂ ਇੱਥੋਂ ਦੀਆਂ ਦੌਲਤਾਂ, ਸਾਨੂੰ ਉਹ ਦੌਲਤ ਚਾਹੀਦੀ ਆ ਜਿਹੜੀ ਜਦੋਂ ਅਸੀਂ ਤੁਹਾਡੇ ਕੋਲੇ, ਤੁਹਾਡੇ ਚਰਨਾਂ 'ਚ ਆਵਾਂਗੇ ਤੇ ਸਾਡੇ ਕੋਲੇ ਹੋਵੇ। ਤੇ ਜੇ ਬੱਚੇ ਨੂੰ ਆਪਾਂ ਕੁਛ ਲੈਣ ਭੇਜ ਦਈਏ ਤਾਂ ਆਪਾਂ ਉਹਨੂੰ ਕਹੀਏ ਵੀ ਫਲਾਨੀ ਚੀਜ਼ ਲੈ ਕੇ, ਜੇ ਉਹ ਕੁਛ ਗਲਤ ਲੈ ਕੇ ਆ ਜੇ ਤਾਂ ਆਪਾਂ ਨੂੰ ਕਿੰਨਾ ਉਹ ਲੱਗਦਾ ਹੈ ਨਾ, ਵੀ ਆਹ ਚੀਜ਼ ਨਹੀਂ ਸੀ ਲਿਆਉਣੀ, ਆਹ ਲਿਆਉਣੀ ਸੀ। ਤੇ ਇਵੇਂ ਪਰਮਾਤਮਾ ਨੂੰ, ਰੱਬ ਨੂੰ ਵੀ ਆਪਾਂ ਭੈੜੇ ਲੱਗਦੇ ਹਾਂ ਜੇ ਆਪਾਂ ਕੁਛ ਮਤਲਬ ਕਿ ਜਿਹੜਾ ਆਪਾਂ ਨੂੰ ਜਿਵੇਂ ਨਾਮ ਜਪਣ ਵਾਸਤੇ ਭੇਜਿਆ, ਸਾਰਾ ਦਿਨ ਨਹੀਂ ਆਪਾਂ ਜਪ ਸਕਦੇ ਹਾਂ। ਆਪਾਂ ਨੂੰ ਕੰਮਾਂ ਕਾਰਾਂ ਦੀ ਤਾਂਘ, ਆਪਾਂ ਨੂੰ ਆਪਦੇ ਬੱਚਿਆਂ ਦੀ ਤਾਂਘ, ਆਪਾਂ ਨੂੰ ਇੱਧਰ ਉੱਧਰਲੀ ਤਾਂਘ ਕਿੰਨੀਆਂ ਹੁੰਦੀਆਂ ਨਾ। ਕਮ ਸੇ ਕਮ 10 ਮਿੰਟ ਤਾਂ ਰੱਬ ਲਈ ਜ਼ਰੂਰ ਕੱਢਿਆ ਕਰੋ। ਜਿਹੜੇ ਜਿਹੜੇ ਭੈਣ ਭਾਈ ਨਹੀਂ ਜਾਂਦੇ, ਜਾਂ ਕਈ ਕਹਿ ਦਿੰਦੇ ਸਾਨੂੰ ਤਾਂ ਜਾਗ ਨਹੀਂ ਆਉਂਦੀ ਜੀ, ਸਾਥੋਂ ਉੱਠਿਆ ਨਹੀਂ ਜਾਂਦਾ, ਜਾਂ ਕਹਿ ਦਿੰਦੇ ਸਾਡਾ ਮਨ ਨਹੀਂ ਕਰਦਾ। ਤੁਸੀਂ ਨਾ ਮਨ ਕਰਦੇ ਹੋਏ ਵੀ, ਨਾ ਚਾਹੁੰਦੇ ਹੋਏ ਵੀ 2-4 ਦਿਨ ਜਾ ਕੇ ਵੇਖੋ, ਤੁਹਾਨੂੰ ਉਹੋ ਜਿਹੀ ਲੱਗਣ ਲੱਗ ਜੂਗੀ। ਬਾਅਦ 'ਚ ਤੁਹਾਡਾ ਐਂ ਦਿਲ ਕਰੂ ਵੀ ਅਸੀਂ ਭੱਜ ਕੇ ਗੁਰੂ ਘਰੇ ਜਾਈਏ, ਅਸੀਂ ਤਾਂ ਰਹਿ ਹੀ ਨਹੀਂ ਸਕਦੇ ਗੁਰੂ ਘਰੇ ਜਾਏ ਬਿਨਾਂ। ਤੇ ਜਾ ਕੇ ਵੇਖੋ, 2-4 ਦਿਨ ਧੱਕੇ ਨਾਲ ਜਾ ਕੇ ਵੇਖੋ। ਐਂ ਨਹੀਂ ਵੀ ਇਹ ਤੁਹਾਡੇ ਨਾਲ ਹੀ ਹੁੰਦਾ, ਮੇਰੇ ਨਾਲ ਵੀ ਹੁੰਦਾ ਹੈ। ਜਦੋਂ ਅਸੀਂ ਇੱਧਰਲੇ ਘਰੇ ਆਏ ਸੀਗੇ ਤੇ ਮੈਂ 4 ਮਹੀਨੇ ਗੁਰੂ ਘਰੇ ਨਹੀਂ ਗਈ ਜਮਾਂ ਹੀ। ਤੇ ਘਰੇ ਵਾਹਿਗੁਰੂ ਦਾ ਜਾਪ ਕਰ ਲਿਆ ਕਰਾਂ, ਪਾਠ ਕਰ ਲਿਆ ਕਰਾਂ, ਫੋਨ 'ਤੇ ਲਾ ਲਿਆ ਕਰਾਂ, ਤੇ ਗੁਰਦੁਆਰੇ ਨਹੀਂ ਜਾਂਦੀ ਸੀਗੀ। ਤੇ ਮਨ ਨਹੀਂ ਸੀ ਕਰਦਾ ਗਾ, ਤੇ ਮਨ ਨੇ ਐਂ ਚਿੜਿਆ ਹੀ ਰਹਿਣਾ, ਚਿੜਿਆ ਹੀ ਰਹਿਣਾ ਤੇ ਜੀਅ ਨਾ ਕਰਨਾ। ਫਿਰ ਮੈਂ ਕਿਹਾ, ਮਨਾ, ਤੂੰ ਤਾਂ ਜਮਾਂ ਹੀ ਢੀਠ ਹੋ ਗਿਆ, ਬੇਸ਼ਰਮ ਹੋ ਗਿਆ, ਮੈਂ ਕਿਹਾ ਤੂੰ ਤਾਂ ਜਮਾਂ ਹੀ। ਫਿਰ ਮੈਂ ਆਪਦੇ ਆਪ ਨੂੰ ਮਤਲਬ ਕਿ ਕੰਟਰੋਲ 'ਚ ਕੀਤਾ, ਆਪਦੇ ਆਪ ਨੂੰ ਮੈਂ ਕਰੜਾ ਕੀਤਾ ਮਨ ਨੂੰ ਵੀ ਮਨਾ ਜਾਣਾ ਹੀ ਜਾਣਾ, ਮਨ 'ਚ ਧਾਰ ਲਈ, ਹੈ ਨਾ। ਤੇ ਫਿਰ ਮੈਂ ਗੁਰੂ ਘਰੇ ਜਾਣਾ ਸ਼ੁਰੂ ਕਰਤਾ। ਇੱਕ ਦਿਨ ਮੈਂ ਉੱਠੀ 6 ਵਜੇ, 6 ਵਜੇ ਉੱਠ ਕੇ ਨਹਾਤੀ ਤੇ ਨਹਾ ਕੇ ਮੈਂ ਗੁਰੂ ਘਰੇ ਚਲੀ ਗਈ ਪਾਣੀ ਪੀ ਕੇ। ਤੇ ਉਹ ਤੋਂ ਬਾਅਦ 'ਚ ਫਿਰ ਆ ਕੇ ਬਣਾਈ ਮੈਂ ਚਾਹ। ਫਿਰ ਦੂਜੇ ਦਿਨ ਫਿਰ ਮੈਂ ਧੱਕੇ ਨਾਲ ਗਈ, ਜੀਅ ਨਾ ਕਰੇ ਜਾਣ ਨੂੰ ਮੇਰਾ, ਇੰਝ ਕਰੇ ਵੀ ਜਾਣਾ ਨਹੀਂ ਗੁਰੂ ਘਰੇ, ਤਾਂ ਜਾਣਾ ਨਹੀਂ ਗਾ, ਹੈ ਨਾ, ਗੁਰਦੁਆਰੇ ਮਨ ਨਹੀਂ ਕਰਦਾ, ਆਈਂ ਮਨ ਕਰੀ ਜਾਵੇ। ਫਿਰ ਹੌਲੀ ਹੌਲੀ ਜਾਂਦੀ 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 ਜਾਂਦੀ, ਹੁਣ ਮੈਂ ਐਤਵਾਰ ਸਾਡੇ ਚੁਪਹਿਰਾ ਸਾਹਿਬ ਦਾ ਪਾਠ ਲੱਗਦਾ, ਉਦੋਂ ਵੀ ਜਾਂਦੀ ਹਾਂ। ਗੁਰੂ ਘਰੇ ਹੁੰਦਾ ਚੁਪਹਿਰਾ ਸਾਹਿਬ ਲੱਗਦਾ, ਪਾਠ ਕਰਦੀ ਹੈ ਸੰਗਤ, ਤੇ ਆਪਾਂ ਉਦੋਂ ਵੀ ਜਾਂਦੇ ਹਾਂ। ਤੇ ਬਾਅਦ ਵਿੱਚ ਕੀ ਉਹਦਾ ਨਾਂ ਹਰ ਰੋਜ਼ ਵੀ ਚੱਲ ਅੱਗੇ ਥੋੜ੍ਹਾ ਲੇਟ ਜਾ ਵੜੀਦਾ, ਹੁਣ ਸਿੱਧਿਆਂ ਜਾ ਵੜੀਦਾ, ਹੈ ਨਾ। ਤੇ ਪਹਿਲਾਂ ਲੇਟ ਜਾਈਦਾ ਸੀਗਾ, ਹੁਣ ਸਿੱਧਿਆਂ ਜਾ ਵੜੀਦਾ। ਤੇ ਅੱਜ ਵੀ ਆਪਾਂ 5:30 ਜਾ ਕੇ ਤੇ ਗੁਰੂ ਘਰੇ ਦਰਸ਼ਨ ਕਰ ਆਂਦੇ ਮਹਾਰਾਜ ਜੀ ਦੇ, ਤੇ ਵਾਹਿਗੁਰੂ ਅੱਗੇ ਸਭ ਦੇ ਭਲੇ ਦੀ ਅਰਦਾਸ ਕਰ ਆਂਦੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਰੱਖੇ, ਰਾਜੀ ਖੁਸ਼ੀ ਰੱਖੇ, ਆਪੋ ਆਪਦੇ ਘਰਾਂ 'ਚ ਹੱਸਦੇ ਵਸਦੇ ਰੱਖੇ ਆਪਣੇ ਜੀਆਂ ਦੇ ਵਿੱਚ, ਹਨਾ, ਸਾਰਿਆਂ ਨੂੰ। ਸੱਚੇ ਪਾਤਸ਼ਾਹ ਅੱਗੇ ਮੈਂ ਤਾਂ ਇਹੀ ਅਰਦਾਸ ਕਰਦੀ ਹੁੰਦੀ ਹਾਂ, ਹਨਾ, ਵੀ ਰੱਬ ਕਦੇ ਵੀ ਕਿਸੇ 'ਤੇ ਮਾੜਾ ਟਾਈਮ ਨਾ ਲੈ ਕੇ ਆਵੇ, ਕਦੇ ਵੀ ਕਿਸੇ ਨੂੰ ਮਾੜੀ ਟਾਈਮ ਦਾ ਸਾਹਮਣਾ ਨਾ ਕਰਨਾ ਪਵੇ। ਮਾੜੇ ਟਾਈਮਾਂ ਨਾਲ ਨਜਿੱਠਣਾ ਬਹੁਤ ਔਖਾ। ਮੇਰੀ ਰੱਬ ਅੱਗੇ ਇਹੀ ਅਰਦਾਸ ਹੁੰਦੀ ਕਿ ਪਰਮਾਤਮਾ ਸਭ ਦਾ ਭਲਾ ਕਰੇ। ਜੇ ਕੋਈ ਸਾਡਾ ਵੀ ਮਾੜਾ ਸੋਚਦਾ ਨਾ, ਤੇ ਉਹਦਾ ਵੀ ਭਲਾ ਕਰੀਂ ਵਾਹਿਗੁਰੂ, ਉਹਨੂੰ ਵੀ ਸੁਮੱਤ ਬਖਸ਼ੀਂ ਕਿ ਉਹ ਸਾਡਾ ਕੀ, ਉਹ ਕਿਸੇ ਦਾ ਵੀ ਮਾੜਾ ਨਾ ਸੋਚੇ, ਸਭ ਦਾ ਭਲਾ ਮੰਗੇ ਉਹ, ਕਿਉਂਕਿ ਰੱਬ ਤੋਂ ਵੱਡੀ ਚੀਜ਼ ਕੋਈ ਨਹੀਂ ਹੈਗੀ। ਇਹ ਉਹ ਰੱਬ ਆ ਜਿਹੜਾ ਰਾਤ ਵੀ ਕਰ ਦਿੰਦਾ ਤੇ ਦਿਨ ਵੀ ਹੋ ਜਾਂਦਾ ਉਹਦੀ ਕਿਰਪਾ ਨਾਲ, ਹਨਾ। ਤੇ ਧੁੱਪ ਵੀ ਨਿਕਲ ਆਉਂਦੀ, ਵੇਖ ਲਓ ਹੁਣ ਕਿੱਡੀ ਸੋਹਣੀ ਧੁੱਪ ਨਿਕਲੀ, ਕਿੰਨੇ ਸੋਹਣੇ ਦਿਨ ਲੱਗਣ ਲਾ ਤੇ। ਤੇ ਪਹਿਲਾਂ ਮੀਂਹ ਪੈਂਦਾ ਸੀਗਾ, ਕਿੰਨੀ ਦੁਨੀਆ ਪਰੇਸ਼ਾਨ ਸੀ। ਇਹ ਰੱਬ ਆ, ਰੱਬ ਕੁਛ ਵੀ ਕਰ ਸਕਦਾ, ਹਨਾ। ਤੇ ਪਰਮਾਤਮਾ ਨੂੰ ਯਾਦ ਰੱਖਣਾ ਚਾਹੀਦਾ, ਰੱਬ ਦਾ ਭਾਣਾ ਮੰਨਣਾ ਚਾਹੀਦਾ। ਤੇ ਆ ਕੇ ਆਪਾਂ ਚੋਗਾ ਵੀ ਸੱਚ ਪਾਤਾ ਸੀ ਜਾਨਵਰਾਂ ਨੂੰ, ਪਾਣੀ ਪੀ ਕੇ ਚੋਗਾ ਵੀ ਪਾਤਾ ਸੀਗਾ। ਤੇ ਫਿਰ ਸਾਰੇ ਵਿਹੜੇ 'ਚ ਮਾਰੀ ਬੌਕਰ, ਵਿਹੜਾ ਸੰਭਰਨ ਵਾਲਾ ਸੀਗਾ, ਸਾਰਾ ਵਿਹੜਾ ਸੰਭਰ ਕੇ ਤੇ ਕੂੜਾ ਬਾਲਟੀ 'ਚ ਪਾ ਕੇ ਰੱਖਤਾ। ਹੁਣ ਮੈਂ ਕਿਹਾ ਸਿੱਟ ਆਉਂਗੀ ਠਹਿਰ ਕੇ, ਹਨਾ। ਤੇ ਮੇਰੇ ਪਿਓ ਨੇ ਕਹਿਣਾ ਨਾ, ਜਦੋਂ ਸੁਬਾਹ ਉੱਠੀਦਾ ਵਾ, ਕੱਲੀਆਂ ਸਬਜ਼ੀਆਂ ਪਾਣੀਆਂ ਨੂੰ ਨਹੀਂ ਤੜਕਾ ਲੱਗਦਾ ਪੁੱਤ, ਕੰਮਾਂ ਨੂੰ ਵੀ ਤੜਕਾ ਲੱਗਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਮੇਰੇ ਪਿਓ ਨੇ 4 ਵਜੇ ਲੱਗ ਜਾਣਾ ਕਰਨ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, 4 ਵਜੇ ਲੱਗ ਜਾਣਾ ਕਰਨ। ਤੇ ਸਾਨੂੰ ਵੀ ਠਾ ਦੇਣਾ, ਕਿਉਂਕਿ ਨਸ਼ਾ ਪੱਤਾ ਕਰਦਾ ਸੀਗਾ ਉਹ, ਖਾਂਦਾ ਸੀ ਨਸ਼ਾ। ਤੇ ਉਹਨੇ ਸਾਨੂੰ ਵੀ ਕਹਿਣਾ, ਉੱਠ ਖੜੋ, ਚਾਹ ਧਰ ਲਓ। ਸਾਨੂੰ ਠਾ ਕੇ ਚੁੱਲ੍ਹੇ ਮੂਹਰੇ ਬਹਾ ਦੇਣਾ ਤੇ ਅਸੀਂ ਚੁੱਲ੍ਹੇ 'ਤੇ ਚਾਹ ਬਣਾਉਂਦੇ ਹੁੰਦੇ ਸੀ ਉਹਨਾਂ ਟਾਈਮਾਂ 'ਚ ਵੀ, ਉਦੋਂ ਗੈਸ ਗੂਸ ਕਿਹੜੇ ਹੁੰਦੇ ਤੇ ਚੁੱਲ੍ਹੇ 'ਤੇ ਮਚਾਉਣੀ ਪੈਂਦੀ ਸੀ ਅੱਗ। ਤੇ ਉੱਠ ਕੇ ਟਾਈਮ ਨਾਲ ਚਾਹ ਪਾਣੀ ਬਣਾਉਣਾ ਆਪਦਾ, ਇਸ ਵੇਲੇ ਨੂੰ ਕੰਮ ਸਾਰਾ ਨਿਬੇੜ ਕੇ ਪਿੰਡ 'ਚ ਕੰਮਾਂ 'ਤੇ ਉੱਠ ਜਾਣਾ। ਤੇ ਅੱਜ ਵੀ ਮੈਨੂੰ ਉਹੀ ਚੇਤਾ ਆਈ ਜਾਵੇ, ਅੱਜ ਹੀ ਮੈਂ ਹਨੇਰੇ ਉੱਠੀ ਹਾਂ, ਨਹੀਂ ਅੱਗੇ ਤਾਂ ਮੈਂ ਵੱਡੇ ਦਿਨ ਹੀ ਉੱਠਦੀ ਹੁੰਦੀ ਹਾਂ। ਤੇ ਇੱਧਰ ਸਾਰਾ ਵਿਹੜਾ ਸੰਭਰ ਕੇ ਆਪਾਂ ਵਧੀਆ ਬਣਾ ਤਾ, ਦੇਖ ਲਓ। ਘਰ ਬਾਰ ਸੰਭਰਿਆ ਸੂਰੇ ਸੋਹਣਾ ਲੱਗਦਾ, ਹਨਾ। ਚੱਲ ਜਿਹੋ ਜਿਹਾ ਹੈਗਾ ਬੰਦੇ ਨੂੰ ਸਵਾਰ ਕੇ ਰੱਖਣਾ ਚਾਹੀਦਾ। ਦੇਖੋ ਇੱਧਰ ਸਾਰਾ ਸੰਭਰਤਾ। ਇੱਧਰ ਨੂੰ ਲੰਘ ਜਾਏ, ਇੱਧਰ ਦੀ ਲੰਘ ਜਾ ਪਰੇ ਦੀ। ਇੱਧਰ ਨੰਨੀ ਸਾਡੀ ਨਹਾ ਕੇ ਆ ਗਈ ਆ, ਜੱਗ ਮੀਤਣੀ। ਚਲੋ ਠੀਕ ਆ ਜੀ, ਬਾਏ ਸਾਰਿਆਂ ਨੂੰ।